ਸੁਣੀਏ ਜੀ, ਕਿੱਥੇ ਸੰਤ ਬੇਅੰਤ ਨਾ ਅੰਤ ਡਿੱਠਾ, ਕਿਧਰੇ ਬੁੱਲ੍ਹਾ ਤੇ ਕਿਤੇ ਕਬੀਰ ਸਾਧੂ ਮੇਖ ਮਾਰਦੇ ਇਹੋ ਜਿਹੀ ਰੇਖ ਅੰਦਰ। ਵਲੀ ਵਲੀਆਂ ਦਾ, ਪੀਰਾਂ ਦਾ ਪੀਰ ਸਾਧੂ, ਉਹ ਜਿਹਦਾ ਆਖਾ ਵੀ ਰੱਬ ਨਹੀਂ ਮੋੜ ਸਕਦਾ, ਜਿਹਦੀ ਨਿਗਾਹ ਵਿੱਚ ਰੱਬੀ ਜਮਾਲ ਹੁੰਦਾ ਐ। ਪਰ ਸੱਚ ਨੂੰ ਭਾਲਦੀ ਫਿਰੇ ਦੁਨੀਆ, ਸੰਤ ਸੱਚ ਦੀ ਜਿੰਦਾ ਮਿਸਾਲ ਹੁੰਦਾ। ਗੁਰੂ ਪਿਆਰ ਵਾਲਿਓ, ਫਤਿਹ ਕਬੂਲ ਕਰੋ, ਟਾਈਮ ਨਹੀਂ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੁਝ ਕਹਿਣ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬਾਪੂ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕਾ, ਸੰਤ ਚ ਪਾਵੈ ਇਸ ਤੋਂ ਅਗਲੀ ਗੱਲ ਸੰਤ ਦੀ ਡੈਫੀਨੇਸ਼ਨ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ।
ਨਾਮ।
ਉਹ ਮਹਾਂਪੁਰਸ਼ਾਂ ਬਾਰੇ ਚੰਦ ਸ਼ਬਦ ਤੁਹਾਡਾ ਸੇਵਕ ਤੁਹਾਡੇ ਨਾਲ ਅਰਜ਼ ਕਰ ਰਿਹਾ। ਪਿਆਰ ਤੇ ਸਤਿਕਾਰ ਨਾਲ ਸਰਵਣ ਕਰੀਏ।
ਨਾਮ ਜਪ ਜਿਨ੍ਹਾਂ ਰਿੱਧ ਸਿੱਧ ਪਾਈ ਐ, ਨਾਮ ਜਪ ਜਿਨ੍ਹਾਂ ਰਿੱਧ ਸਿੱਧ ਪਾਈ ਐ, ਵੇਦ ਤੇ ਵੇਦਾਂਤ ਦੇਵ ਦੇ ਦੁਹਾਈ ਐ, ਵੇਦ ਤੇ ਵੇਦਾਂਤ ਦੇਵ ਦੇ ਦੁਹਾਈ ਐ।
ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਹੱਲ ਹੈ, ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਹੱਲ ਹੈ, ਸੰਤਾਂ ਦੇ ਹੁੰਦੇ,
ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ। ਸਾਧੂਆਂ ਦੀ ਧੂੜੀ ਜਿਸ ਨੂੰ ਨਸੀਬ ਹੈ, ਸਾਧੂਆਂ ਦੀ ਧੂੜੀ ਜਿਸ ਨੂੰ ਨਸੀਬ ਹੈ, ਦੁਨੀਆ ਦੀ ਨਿਆਮਤ ਮਾਮੂਲੀ ਚੀਜ਼ ਹੈ, ਦੁਨੀਆ ਦੀ ਨਿਆਮਤ ਮਾਮੂਲੀ ਚੀਜ਼ ਹੈ।
ਚਾਰੇ ਹੀ ਪਦਾਰਥ
ਚਾਰੇ ਹੀ ਪਦਾਰਥ ਨਾ ਚੀਜ਼ ਗੱਲ ਹੈ, ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ।
ਰਹਿਮਤ ਦੀ ਤੱਕਣੀ ਦੇ ਤੱਕ ਲੈਂਦੇ, ਰਹਿਮਤ ਦੀ ਤੱਕਣੀ ਦੇ ਤੱਕ ਲੈਂਦੇ, ਦੁਨੀਆ ਦੇ ਸੁੱਖ ਝੋਲੀ ਵਿੱਚ ਪੈਂਦੇ, ਦੁਨੀਆ ਦੇ ਸੁੱਖ ਝੋਲੀ ਵਿੱਚ ਪੈਂਦੇ।
ਜ਼ਿੰਦਗੀ ਦੇ ਮਸਲੇ ਵੀ ਹੁੰਦੇ ਹੱਲ ਹੈ, ਜ਼ਿੰਦਗੀ ਦੇ ਮਸਲੇ ਵੀ ਹੁੰਦੇ ਹੱਲ ਹੈ।
ਸੰਤਾਂ ਦੇ ਹੁੰਦੇ, ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ। ਸਾਧੂਆਂ ਦੀ ਸੰਗਤ ਮਹਾਨ ਕਹਿੰਦੇ ਆ, ਰੱਬ ਨਾਲ ਜੁੜੇ ਉਹਦਾ ਨਾਮ ਲੈਂਦੇ ਆ, ਰੱਬ ਨਾਲ ਜੁੜੇ ਉਹਦਾ ਨਾਮ ਲੈਂਦੇ ਆ।
ਅੱਜ ਨਾ ਉਡੀਕੋ ਗੱਲ, ਨਾ ਉਡੀਕੋ ਗੱਲ ਹੈ।
ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ। ਤਾਰੇ ਬੇੜੇ ਤਾਰੇ ਨਾ ਕੋਈ ਗਿਣ ਸਕਦਾ, ਸਾਧੂਆਂ ਦੇ ਸੰਗ ਦੁਖਿਆਰਾ ਹੱਸਦਾ, ਸਾਧੂਆਂ ਦੇ ਸੰਗ ਦੁਖਿਆਰਾ ਹੱਸਦਾ।
ਪ੍ਰੇਮੀ ਦਰਵੇਸ਼
ਪ੍ਰੇਮੀ ਦਰਵੇਸ਼ ਜਪਣ ਇੱਕ ਪਲ ਹੈ। ਸੰਤਾਂ ਦੇ ਹੁੰਦੇ ਨੇ, ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ, ਸੰਤਾਂ ਦੇ ਹੁੰਦੇ ਵਚਨ ਅਟਲ ਹੈ।